ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਵਾਉਣ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇੱਕ ਹਾਈਪ ਦਾ ਬਟਨ ਹੈਗਾ, ਜਿੱਥੇ ਤੁਸੀਂ ਲਾਈਕ, ਸ਼ੇਅਰ ਦੱਬਦੇ ਹੋ ਨਾ ਉਸ ਜਗ੍ਹਾ ਤੇ, ਤਾਂ ਉਸ ਨੂੰ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਆਪਣਾ ਚੈਨਲ ਵਾਹਿਗੁਰੂ ਜੀ ਹੋਰ ਤਰੱਕੀਆਂ ਦੇ ਵਿੱਚ ਲੈ ਕੇ ਜਾਣ। ਮੈਨੂੰ ਨਾ ਕਈ ਭੈਣਾਂ ਨੇ ਬਹੁਤ ਵਾਰ ਪੁੱਛਿਆ ਹੈਗਾ, ਦੀਦੀ ਵੀ ਜਿਹੜੀ ਨਾ ਆਪਣੇ ਅੰਡੇਦਾਨੀ ਹੈ, ਬੱਚੇਦਾਨੀ ਹੈ ਨਾ, ਉੱਥੇ ਆਪਣੇ ਪਾਣੀ ਦੀਆਂ ਰਸੌਲੀਆਂ ਅੱਜਕੱਲ ਬਹੁਤ ਬਣ ਰਹੀਆਂ ਨੇ। ਵੈਸੇ ਤਾਂ ਪੱਥਰੀ, ਰਸੌਲੀ ਅੱਜਕੱਲ ਬੱਚੀਆਂ ਦੇ ਛੋਟੀ ਛੋਟੀਆਂ 20-20 ਸਾਲ ਦੀਆਂ ਜਿਹੜੀਆਂ ਹਨਾ, 15-15 ਸਾਲ ਦੀਆਂ ਬੱਚੀਆਂ ਨੇ, ਉਹਨਾਂ ਦੇ ਵੀ ਬਣਨ ਲੱਗ ਗਈਆਂ ਨੇ। ਇਹਦਾ ਮੇਨ ਕਾਰਨ ਹੈ ਕਿ ਛੋਟੀ ਉਮਰ ਦੇ ਵਿੱਚ ਪੀਰੀਅਡ ਆਉਣੇ। ਦੇਖੋ, ਅੱਜ ਕੱਲ੍ਹ 10-10, 12-12 ਸਾਲ ਦੇ ਬੱਚਿਆਂ ਨੂੰ ਪੀਰੀਅਡ ਆਉਣੇ ਸ਼ੁਰੂ ਹੋ ਗਏ ਨੇ, ਜਦ ਕਿ ਪਹਿਲੇ ਸਮੇਂ ਦੇ ਵਿੱਚ 14-15 ਸਾਲ ਦੇ ਵਿੱਚ ਹਨਾ, 17 ਸਾਲ ਦੇ ਵਿੱਚ ਇਹ ਚੀਜ਼ ਸ਼ੁਰੂ ਹੁੰਦੀ ਸੀ। ਇਹ ਹਾਰਮੋਨਸ ਚੇਂਜ ਹੁੰਦੇ ਜਾ ਰਹੇ ਨੇ ਕਿਉਂਕਿ ਮੌਸਮ, ਖਾਣਾ ਪੀਣਾ, ਘਰਾਂ ਦੇ ਮਾਹੌਲ, ਬੱਚਿਆਂ ਦਾ ਹਰ ਟਾਈਮ ਰਹਿਣਾ ਉੱਠਣਾ ਚੇਂਜ ਹੁੰਦਾ ਜਾ ਰਿਹਾ। ਇਸ ਚੀਜ਼ ਕਰਕੇ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਮੈਰਿਡ ਨੇਗੀਆਂ ਹਨਾ, ਉਹਨਾਂ ਨੂੰ ਤੇ ਇਹ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈਗੀ। ਇਹਦਾ ਮੇਨ ਕਾਰਨ ਹੋਣ ਦਾ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਫਿਰ ਤੁਹਾਨੂੰ ਇਲਾਜ ਦੱਸਦੀ ਹਾਂ। ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਸੀਂ ਠੀਕ ਹੋ ਸਕਦੇ ਹੋ, ਕਿਉਂਕਿ ਆਪਰੇਸ਼ਨ ਹਰ ਇੱਕ ਚੀਜ਼ ਦਾ ਹੱਲ ਨਹੀਂ ਹੁੰਦਾ ਹੈਗਾ। ਜੇ ਤੁਸੀਂ ਥੋੜਾ ਜਿਹਾ ਆਪ ਵੀ ਕੋਈ ਕੁਛ ਕਰੋ ਨਾ, ਤਾਂ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਹੈਗਾ। ਥੋੜਾ ਕਿਸੇ ਵਧੀਆ ਡਾਕਟਰ ਦੀ ਸਲਾਹ ਲੈ ਕੇ ਤੁਸੀਂ ਹੋਮਿਓਪੈਥੀ ਦੀ, ਆਯੁਰਵੈਦਿਕ ਦੀ ਦਵਾਈ ਸ਼ੁਰੂ ਕਰੋ, ਕਿਉਂਕਿ ਐਲੋਪੈਥੀ ਦੇ ਵਿੱਚ ਥੋੜਾ ਟਾਈਮ ਦਵਾਈ ਲੈ ਕੇ ਉਸ ਤੋਂ ਬਾਅਦ ਤੁਹਾਨੂੰ ਆਪਰੇਸ਼ਨ ਕਰਵਾਉਣਾ ਹੀ ਪੈਂਦਾ ਹੈ। ਹੋਮਿਓਪੈਥੀ ਹੈ ਜਿਹੜੀ ਨਾ, ਇਹ ਤੁਹਾਡੀ ਜਿਹੜੀ ਬਿਮਾਰੀ ਹੈ ਉਹਨੂੰ ਜੜ ਤੋਂ ਖਤਮ ਕਰਨ ਦੀ ਸਮਰੱਥਾ ਰੱਖਦੀ ਹੈ, ਪਰ ਇਹਨੂੰ ਤੁਹਾਨੂੰ ਇੱਕ ਜਿਵੇਂ ਕਹਿੰਦੇ ਇੱਕ ਵਿਸ਼ਵਾਸ ਦੇ ਨਾਲ ਹਨਾ ਖਾਣਾ ਪੈਂਦਾ। 2-3 ਮਹੀਨਿਆਂ ਦੇ ਵਿੱਚ ਤੁਹਾਨੂੰ ਇਸ ਚੀਜ਼ ਦਾ ਅਸਰ ਦੇਖਣ ਲੱਗਦਾ ਹੈਗਾ। ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਸ ਚੀਜ਼ ਦੀ ਪ੍ਰੋਬਲਮ ਹੈਗੀ ਜਾਂ ਨਹੀਂ ਵੀ ਹੈਗੀ, ਇੱਕ ਤਾਂ ਮੈਂ ਆਪਣੇ ਛੋਟੀਆਂ ਬੱਚੀਆਂ ਭੈਣਾਂ ਨੇ ਜਿਹੜੀਆਂ ਨਾ, ਜਿਨ੍ਹਾਂ ਦੀ ਮੈਰਿਜ ਹੋਈ, ਉਹਨੂੰ ਕਹਿਣਾ ਚਾਹੁੰਦੀ ਹਾਂ, ਵੈਸੇ ਜਿਹੜੀਆਂ ਅਨਮੈਰਿਡ ਨੇ ਉਹਨਾਂ ਨੂੰ ਵੀ, ਕਿ ਜਦੋਂ ਤੁਹਾਨੂੰ ਪੀਰੀਅਡ ਆਉਂਦੇ ਆ ਹਨਾ, ਤਾਂ ਤੁਸੀਂ ਉਹਨਾਂ ਨੂੰ ਰੋਕਣ ਵਾਸਤੇ ਨਾ ਗੋਲੀ, ਮੈਡੀਸਨ ਕੁਛ ਨਾ ਲਿਆ ਕਰੋ, ਕਿਉਂਕਿ ਇਹ ਤੁਹਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜਾ ਕਿ ਬੱਚਾ ਨਾ ਹੋਣਾ, ਅੰਡੇਦਾਨੀ ਵਿੱਚ ਬੱਚੇ ਆ, ਮਤਲਬ ਕਿ ਅੰਡੇ ਨਾ ਬਣਨੇ, ਖੜਨੇ, ਕੁਛ ਵੀ ਲਾ ਲਓ, ਵੀਕਨੈਸ ਲਾ ਲਓ, ਤੁਹਾਨੂੰ ਇਹ ਜਿਹੜੀ ਤੁਸੀਂ ਗਰਭ ਨਿਰੋਧਕ, ਮੈਰਿਜ ਤੋਂ ਬਾਅਦ ਗਰਭ ਨਿਰੋਧਕ ਗੋਲੀਆਂ ਲੈਂਦੇ ਹੋ, ਇਹ ਉਹਨਾਂ ਦਾ ਹੀ ਮੇਨ ਸਾਈਡ ਇਫੈਕਟ ਹੈਗਾ ਜਿਹੜਾ ਕਿ, ਕਿਉਂਕਿ ਪਿੱਛੇ ਤੁਸੀਂ ਚਲੇ ਜਾਓ ਬਹੁਤ ਘੱਟ ਇਹ ਚੀਜ਼ ਹੁੰਦੀ ਸੀ, ਪਰ ਅੱਜ ਕੱਲ ਹਰ ਇੱਕ ਨੂੰ ਜਿਹਨੂੰ ਪੁੱਛ ਬੱਚੇਦਾਨੀ ਕਢਾਤੀ, ਜਿਹਨੂੰ ਪੁੱਛ ਮੇਰਾ ਆਪਰੇਸ਼ਨ ਹੋਇਆ ਹੈਗਾ ਤੇ ਮੇਰੇ ਰਸੌਲੀ ਹੋ ਗਈ ਸੀ, ਮੇਰੇ ਪੱਥਰੀ ਹੋ ਗਈ ਸੀ, ਮੇਰੇ ਹਨਾ ਪਾਣੀ ਵਾਲੀਆਂ ਰਸੌਲੀਆਂ ਹੋ ਗਈਆਂ, ਵੀ ਇਹ ਚੀਜ਼ਾਂ ਨਾ ਅੱਜ ਕੱਲ ਆਮ ਚੱਲ ਰਹੀਆਂ ਨੇਗੀਆਂ। ਇਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਕ ਤਾਂ ਜਿਹੜੀਆਂ ਤੁਸੀਂ ਗਰਭ ਨਿਰੋਧਕ ਹਨਾ ਮੈਡੀਸਨ ਵਗੈਰਾ, ਗੋਲੀਆਂ ਵਗੈਰਾ ਲੈਂਦੇ ਹੋ ਉਹ, ਤੇ ਜਾਂ ਪੀਰੀਅਡ ਰੋਕਣ ਵਾਸਤੇ ਵੀ ਬਹੁਤ ਬੱਚੀਆਂ ਕਾਲਜ ਵਾਲੀਆਂ ਇਹ ਚੀਜ਼ ਨੂੰ ਕਰਦੀਆਂ। ਸਭ ਤੋਂ ਮੇਨ ਗੱਲ ਹੈ, ਜਦੋਂ ਤੁਹਾਨੂੰ ਪੀਰੀਅਡ ਆਉਣ ਤਾਂ ਉਸ ਟਾਈਮ ਤੁਸੀਂ ਨਾ 2 ਦਿਨ ਪਹਿਲਾਂ ਤੇ 2 ਦਿਨ ਬਾਅਦ ਦੇ ਵਿੱਚ, ਇਹ ਜਿਵੇਂ ਤੁਹਾਨੂੰ ਦਿਨ ਟਾਈਮ ਰਹਿੰਦੇ ਨੇ ਉਹ 5-6 ਦਿਨ ਤੁਸੀਂ ਨਾ ਦੁੱਧ ਤੋਂ ਬਣੀ ਹੋਈ ਚੀਜ਼ ਬਹੁਤ ਘੱਟ ਖਾਣੀ ਹੈ, ਜਿਵੇਂ ਦਹੀਂ ਹੋ ਗਈ ਜਾਂ ਕੋਲਡ ਡਰਿੰਕ ਵਗੈਰਾ ਹੋ ਗਏ, ਦਹੀਂ ਤੋਂ ਬਣੀ ਹੋਈਆਂ। ਤੁਸੀਂ ਪਨੀਰ ਲੈ ਸਕਦੇ ਹੋ ਨਾ, ਕਿਉਂਕਿ ਪਨੀਰ ਫਿਰ ਦੁੱਧ ਨੂੰ ਪਾੜ ਕੇ ਬਣਾਇਆ ਜਾਂਦਾ ਹੈ। ਦੁੱਧ ਦਾ ਲਗਾਤਾਰ ਇਸ ਤਰੀਕੇ ਨਾਲ ਪੀਣਾ, ਇਦਾਂ ਨਹੀਂ ਪੀਣਾ। ਤੁਸੀਂ ਦੁੱਧ ਪੀਣਾ ਤਾਂ ਉਹਨੂੰ ਕਾੜ ਕੇ ਥੋੜਾ ਵਿੱਚ ਪਾਣੀ, ਜਿਵੇਂ ਅੱਧਾ ਗਲਾਸ ਦੁੱਧ, ਅੱਧਾ ਗਲਾਸ ਪਾਣੀ ਦਾ ਪਾ ਕੇ ਉਹਨੂੰ ਕਾੜ ਲੈਣਾ ਚੰਗੇ ਤਰੀਕੇ ਨਾਲ। ਉਹਦੇ ਵਿੱਚ ਹਰੀ ਇਲਾਇਚੀ ਵਗੈਰਾ, ਸੌਂਫ ਵਗੈਰਾ ਪਾ ਕੇ ਜੇ ਪੀਣਾ ਤਾਂ ਉਹ ਪੀਣੀ ਹੈ ਨਾ, ਨਹੀਂ ਥੋੜੀ ਇੱਕ ਦੋ ਦਾਣੇ ਪੱਤੀ ਦੇ ਪਾ ਲਓ। ਦੁੱਧ ਨਾਲ ਬਹੁਤ ਜਲਦੀ ਇਨਫੈਕਸ਼ਨ ਹੁੰਦੀ ਹੈ ਤੁਹਾਡੀ, ਜਿਹੜੀ ਇਹ ਰਸੌਲੀਆਂ ਬਣਨ ਦਾ ਮੇਨ ਕਾਰਨ ਬਣਦਾ ਹਨਾ। ਪੀਰੀਅਡ ਦੌਰਾਨ ਤੁਸੀਂ 2-4 ਦਿਨ ਉਹ ਦਹੀਂ, ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਨੂੰ ਮਤਲਬ ਕਿ ਅਵੋਇਡ ਕਰੋ, ਬਿਲਕੁਲ ਖਾਓ ਨਾ, ਪੀਓ ਨਾ ਉਹਨਾਂ ਨੂੰ, ਕਿਉਂਕਿ ਇਸ ਨਾਲ ਤੁਹਾਨੂੰ ਬਹੁਤ ਫਾਇਦਾ ਹੋਊਗਾ। ਦੂਸਰੀ ਗੱਲ ਕਿ ਜਿਹੜੀਆਂ ਠੰਡੀਆਂ ਚੀਜ਼ਾਂ ਨੇ, ਜਿਵੇਂ ਕੋਲਡ ਡਰਿੰਕ ਵਗੈਰਾ ਹੋ ਗਏ, ਕੋਈ ਵੀ ਆਈਸਕ੍ਰੀਮ ਵਗੈਰਾ ਹੋ ਗਈ, ਕੁਝ ਵੀ ਹੈ ਨਾ, ਠੰਡੀਆਂ ਚੀਜ਼ਾਂ ਨੇ, ਤੁਸੀਂ ਉਹਨਾਂ ਨੂੰ ਵੀ ਬਿਲਕੁਲ ਨਾ ਖਾਓ। ਉਦੋਂ ਤੁਸੀਂ ਗਰਮ ਪਾਣੀ, ਕੋਸਾ ਪਾਣੀ ਜਾਂ ਸੇਕ ਦੇਣਾ ਥੋੜਾ ਬਹੁਤਾ ਨਾ। ਜਦੋਂ ਅੰਦਰ ਆਪਣੇ ਬਲੱਡ ਦੀਆਂ ਜਿਹੜੀਆਂ ਗੱਠਾਂ ਰਹਿ ਜਾਂਦੀਆਂ ਨੇ ਨਾ, ਉਸੇ ਕਰਕੇ ਹੀ ਅੱਗੇ ਅੱਗੇ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈਗੀ। ਇਹ ਮੇਨ ਕਾਰਨ ਹੈ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਇਸ ਨੂੰ ਤੁਸੀਂ ਦੇਖੋਗੀਆਂ ਨਾ, ਕਰੋਗੀਆਂ, ਤਾਂ ਦੇਖਿਓ ਤੁਹਾਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਫਾਇਦਾ ਹੋਊਗਾ। ਤੇ ਹੁਣ ਆ ਗਿਆ ਇਹਦਾ ਇਲਾਜ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਜਿਹੜੀਆਂ ਮੇਰੀਆਂ ਭੈਣਾਂ ਨੇ ਹਨਾ, ਖਾਣਾ ਖਾਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੈ, ਪਾਊਡਰ ਹੈ ਉਹ ਇੱਕ ਪੰਸਾਰੀ ਤੋਂ, ਇੱਕ ਸਤਾਂਬਰ ਹੁੰਦਾ, ਸਤਾਂਬਰ ਕਹਿ ਕੇ ਤੁਸੀਂ ਉਹ ਤੋਂ ਲਿਆ ਸਕਦੇ ਹੋ ਪੰਸਾਰੀ ਤੋਂ, ਇੱਕ ਲਾ ਲਓ ਜੜੀ ਬੂਟੀ ਲਾ ਲਓ ਹਨਾ। ਤਾਂ ਤੁਸੀਂ ਇਹਦਾ ਕਰਨਾ ਕੀ ਹੈਗਾ, ਖਾਣਾ ਖਾਣ ਤੋਂ ਜਿਹੜੀਆਂ ਭੈਣਾਂ ਨੂੰ ਇਹ ਹੋਈ ਹੋਈ ਹੈ ਪਾਣੀ ਦੀ ਰਸੌਲੀ, ਜਿਹੜੀਆਂ ਭੈਣਾਂ ਨੂੰ ਹੋਈ ਹੋਈ ਹੈ ਨਾ, ਉਹ ਨਾ ਚਾਹੇ ਦੂਸਰੀਆਂ ਭੈਣਾਂ ਵੀ ਇਹਨੂੰ ਲੈ ਲਓ ਜਿਨ੍ਹਾਂ ਕੋਲ ਚਲੇ ਨਹੀਂ ਵੀ ਹੈਗੀ, ਤਾਂ ਕਿ ਆਪਾਂ ਨੂੰ ਫਿਊਚਰ ਦੇ ਵਿੱਚ ਇਹ ਚੀਜ਼ ਨਾ ਹੋਵੇ। ਤਾਂ ਤੁਸੀਂ ਕਰਨਾ ਕੀ ਹੈਗਾ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਇਸ ਪਾਊਡਰ ਹੈ ਜਿਹੜਾ ਸਤਾਬਰ ਦਾ, ਉਸ ਨੂੰ ਤੁਸੀਂ ਲੈ ਲੈਣਾ ਹੈਗਾ। ਇੱਕ ਤੁਸੀਂ ਆਪਣੇ ਖਾਣ ਦੇ ਵਿੱਚ ਮੇਥੇ ਦੀ ਚਾਹੇ ਤਾਂ ਤੁਸੀਂ ਪਿੰਨੀਆਂ ਬਣਾ ਲਓ, ਚਾਹੇ ਤੁਸੀਂ ਮੇਥੇ ਦਾ ਪਾਊਡਰ ਬਣਾ ਲਓ। ਤੁਸੀਂ ਕਹੋਗੇ ਭੈਣੇ ਉਹ ਤਾਂ ਗਰਮ ਹੈ, ਪਰ ਇਹ ਤੁਹਾਡੀ ਜਿਹੜੀ ਇਮਿਊਨਿਟੀ ਉਹਨੂੰ ਸਟਰੋਂਗ ਕਰਨ ਵਾਸਤੇ ਤੇ ਜਿਹੜੇ ਤੁਹਾਡੇ ਅੰਦਰ ਇਹ ਚੀਜ਼ਾਂ ਬਣ ਰਹੀਆਂ ਨੇ ਉਹਨਾਂ ਨੂੰ ਖਤਮ ਕਰਨ ਦੀ ਬਹੁਤ ਵੱਡੀ ਪਾਵਰ ਹੈ। ਕਰਨਾ ਕੀ ਹੈ ਤੁਸੀਂ ਨੇ, ਚਾਹੇ ਪਾਣੀ ਦੇ ਵਿੱਚ ਲੈ ਲਓ, ਤੁਸੀਂ ਦੁੱਧ ਦੇ ਵਿੱਚ ਲੈਣਾ ਦੁੱਧ ਦੇ ਵਿੱਚ, ਨਹੀਂ ਪਾਣੀ ਦੇ ਵਿੱਚ ਲੈਣਾ ਤਾਂ ਤੁਸੀਂ ਪਾਣੀ ਦੇ ਵਿੱਚ ਲੈ ਲਓ। ਇੱਕ ਤੁਸੀਂ ਹਰ ਰੋਜ਼ ਇੱਕ ਗਿਲਾਸ ਪਾਣੀ ਦਾ ਲੈ ਲੈਣਾ ਸ਼ਾਮ ਨੂੰ, ਚਾਹੇ ਦੁੱਧ ਦਾ ਲੈ ਲਓ ਚਾਹੇ ਪਾਣੀ ਦਾ, ਮੈਂ ਇਹੀ ਚੀਜ਼ ਤੁਹਾਨੂੰ ਸਮਝਾ ਰਹੀ ਸੀ। ਤੇ ਤੁਸੀਂ ਨਾ ਉਹਦੇ ਵਿੱਚ ਘੱਟੋ ਘੱਟ 2 ਜਾਂ 3 ਬਦਾਮ ਕੁੱਟ ਕੇ ਪਾ ਲੈਣੇ ਨੇ, ਥੋੜਾ ਜਿਹਾ ਹਲਦੀ, ਜਿਹੜੀ ਕੱਚੀ ਹਲਦੀ ਹੈ, ਦੂਸਰੀ ਹਲਦੀ ਨਹੀਂ, ਕੱਚੀ ਹਲਦੀ ਤੁਸੀਂ ਲੈਣੀ ਹੈ, ਕਿਤੋਂ ਵੀ ਤੁਹਾਨੂੰ ਅੱਜ ਕੱਲ ਮਾਰਕੀਟ ਦੇ ਵਿੱਚੋਂ ਬਹੁਤ ਈਜੀ ਮਿਲ ਜਾਂਦੀ ਹੈ, ਥੋੜੀ ਜਿਹੀ ਲਿਆਓ। ਇੱਕ ਪੀਸ ਕੱਚੀ ਹਲਦੀ ਦਾ ਕੱਦੂਕਸ਼ ਕਰਕੇ ਤੁਸੀਂ ਨੇ ਉਹਦੇ ਵਿੱਚ ਪਾ ਲੈਣਾ, 3 ਬਦਾਮ, ਕੱਚੀ ਹਲਦੀ, 2 ਹਰੀਆਂ ਇਲਾਇਚੀਆਂ, ਥੋੜੀ ਜਿਹੀ ਸੌਂਫ ਤੇ ਥੋੜਾ ਜਿਹਾ ਇੱਕ ਪਿੰਚ ਅਜਵਾਇਣ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਨੇ ਚੰਗੇ ਤਰੀਕੇ ਨਾਲ ਉਬਾਲ ਲੈਣਾ। ਉਬਾਲਣ ਤੋਂ ਬਾਅਦ ਤੁਸੀਂ ਨੇ ਉਸ ਨੂੰ ਪੀ ਲੈਣਾ। ਜਦੋਂ ਤੁਹਾਨੂੰ ਮਤਲਬ ਕਿ ਪੀਣ ਜੋਗਾ ਹੋ ਗਿਆ, ਕੋਸਾ ਕੋਸਾ ਤੁਸੀਂ ਨੇ ਉਸ ਨੂੰ ਪੀਣਾ। ਇਸ ਚੀਜ਼ ਨੂੰ ਤੁਸੀਂ ਪਾਣੀ ਦੇ ਵਿੱਚ ਵੀ ਪੀ ਸਕਦੇ ਹੋ, ਜਿਹੜੇ ਦੁੱਧ ਦੇ ਵਿੱਚ ਪੀਣਾ ਚਾਹੁੰਦੇ ਨੇ ਉਹ ਦੁੱਧ ਦੇ ਵਿੱਚ ਵੀ ਪੀ ਸਕਦੇ ਹੋ, ਇਹ ਕੋਈ ਉਹ ਨਹੀਂ ਆ ਨਾ, ਪੁਣ ਕੇ ਤੁਸੀਂ ਆਪਦਾ ਉਸ ਚੀਜ਼ ਨੂੰ ਪੀ ਲਓ। ਇਹ ਚੀਜ਼ ਨੂੰ ਤੁਸੀਂ ਲਗਾਤਾਰ ਘੱਟੋ ਘੱਟ ਮਹੀਨਾ ਸਵਾ ਮਹੀਨਾ ਹਰ ਰੋਜ਼ ਕਰਨਾ ਹੈਗਾ। ਜਿਹੜੀਆਂ ਭੈਣਾਂ ਨੂੰ ਪਾਣੀ ਦੀਆਂ ਰਸੌਲੀਆਂ ਬਣ ਰਹੀਆਂ ਨੇ ਜਾਂ ਹਨਾ ਅੰਡੇਦਾਨੀ ਤੇ, ਜਾਂ ਤੁਹਾਨੂੰ ਬੱਚੇਦਾਨੀ ਦੇ ਵਿੱਚ ਕੋਈ ਰਸੌਲੀ ਹੈ, ਜਾਂ ਤੁਹਾਨੂੰ ਪਥਰੀ ਹੈ ਗੁਰਦੇ ਦੇ ਵਿੱਚ ਲਾ ਲਓ ਹਨਾ, ਉਹਦੇ ਵਾਸਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ। ਇਹ ਤਾਂ ਦੇਖੋਗੇ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕਰਨ ਵਾਸਤੇ, ਤਾਂ ਕਿ ਜਿਹੜੀਆਂ ਤੁਹਾਡੇ ਅੰਦਰ ਵਾਇਰਸ ਹੈਗਾ ਉਹਨੂੰ ਖਤਮ ਕਰੇ।
ਦੇਖੋ, ਇਹ ਚੀਜ਼ ਨੂੰ ਇਹ ਨਾ ਸਮਝੋ ਵੀ ਇਹ ਬਹੁਤ ਹੀ ਬੈਨੀਫਿਟ ਹੈਗਾ। ਸਤਾਂਬਰ ਲੈਣਾ ਤੁਸੀਂ ਨੇ ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸਵੇਰੇ ਸ਼ਾਮ, ਤੇ ਜਿਹੜਾ ਮੈਂ ਹਲਦੀ ਵਾਲਾ ਇਹ ਦੱਸਿਆ ਤੁਹਾਨੂੰ, ਪਾਣੀ 'ਚ ਪਾ ਲਓ, ਚਾਹੇ ਤੁਸੀਂ ਦੁੱਧ 'ਚ ਪਾ ਲਓ, ਇਹ ਤੁਸੀਂ ਸ਼ਾਮ ਨੂੰ ਸੌਣ ਵੇਲੇ ਲੈਣਾ। ਪੀਰੀਅਡ ਦੇ ਵੇਲੇ ਤੁਸੀਂ ਦੁੱਧ ਤੋਂ ਬਣੀ ਹੋਈ ਚੀਜ਼ ਨਹੀਂ ਖਾਣੀ। ਸਾਰੀਆਂ ਭੈਣਾਂ ਨੇ, ਬੱਚੀਆਂ ਨੇ ਚਾਹੇ ਭੈਣਾਂ ਨੇ, ਇਹ ਥੋੜੀ ਚੀਜ਼ ਦਾ ਖਿਆਲ ਰੱਖਿਆ ਕਰੋ, ਹਨਾ। ਵਜਨ ਨਾ ਚੱਕਿਆ ਕਰੋ, ਜਿਹੜਾ ਆਪਾਂ ਭਾਰ ਚੱਕ ਲੈਣਾ ਉਹਦੇ ਨਾਲ ਵੀ ਬਹੁਤ ਜ਼ਿਆਦਾ ਨੁਕਸ ਬੈਠਦੇ ਆ। ਤੇ ਜਿਹੜੀ ਸਭ ਤੋਂ ਮੇਨ ਗੱਲ ਹੈਗੀ, ਉਹ ਹੈਗੀ ਜਿਨ੍ਹਾਂ ਦੀ ਗੁਰਦੇ ਦੇ ਵਿੱਚ ਪੱਥਰੀਆਂ ਨੇ ਜਾਂ ਵੈਸੇ ਪੱਥਰੀਆਂ ਨੇਗੀਆਂ, ਹਨਾ, ਤਾਂ ਤੁਸੀਂ ਪੱਥਰ ਚੱਟ ਦੇ ਤਿੰਨ ਪੱਤੇ ਲੈ ਲਓ, ਪੱਥਰ ਚੱਟ ਦੇ, ਉਹਨੂੰ ਨਾ ਧੋ ਕੇ ਚੰਗੇ ਤਰੀਕੇ ਦੇ ਨਾਲ ਸਵੇਰੇ ਖਾਲੀ ਪੇਟ ਹਫ਼ਤੇ 'ਚ ਤਿੰਨ ਵਾਰ, ਦੇਖੋ ਧਿਆਨ ਨਾਲ ਚੀਜ਼ ਨੂੰ ਕਰਨਾ ਹੈ। ਅਗਰ ਆਪਾਂ ਕਹਿੰਦੇ ਹੁੰਦੇ ਨੇ, ਆਪਾਂ ਇਸੇ ਗੱਲ ਤੋਂ ਕਹਿੰਦੇ ਨੇ ਨਾ, ਵੈਦ ਹਕੀਮ ਖਤਰਾ ਏ ਜਾਨ, ਹਨਾ, ਕਿਉਂਕਿ ਆਪਾਂ ਉਹ ਚੀਜ਼ ਨੂੰ ਦੇਖਦੇ ਨਹੀਂ ਹੈਗੇ, ਆਪਾਂ ਏਦਾਂ ਹੀ ਕਰੀ ਜਾਂਦੇ ਹਾਂ। ਥੋੜਾ ਜਿਹਾ ਧਿਆਨ ਨਾਲ ਇਸ ਚੀਜ਼ ਨੂੰ ਕਰਨਾ ਹੈ। ਜਿਹਨੂੰ ਗਰਮੈਸ਼ ਹੁੰਦੀ ਹੈ, ਉਹ ਆਪਦਾ ਥੋੜਾ ਜਿਹਾ ਕੇਅਰ ਕਰਿਓ। ਇੱਕ ਪੱਤਾ ਤੁਸੀਂ ਨੇ ਚੰਗੇ ਤਰੀਕੇ ਨਾਲ ਧੋ ਲੈਣਾ, ਥੋੜੀ ਜਿਹੀ ਉਹਦੇ ਨਾਲ ਮਿਸ਼ਰੀ ਲੈ ਲਓ। ਅਗਰ ਤੁਹਾਨੂੰ ਡਾਇਬਟੀਜ਼ ਹੈ, ਸ਼ੂਗਰ ਹੈ, ਹਨਾ, ਤਾਂ ਤੁਸੀਂ ਮਿਸ਼ਰੀ ਨਾ ਲਓ। ਤਾਂ ਤੁਸੀਂ ਇੱਕ ਪੱਤੇ ਨੂੰ ਧੋ ਕੇ ਉਹਨੂੰ ਨਿਰਣੇ ਕਾਲਜੇ ਖਾਲੀ ਪੇਟ ਖਾ ਲੈਣਾ ਹੈਗਾ। ਫਿਰ ਉਸ ਤੋਂ ਅੱਧਾ ਪੌਣਾ ਘੰਟਾ ਬਾਅਦ ਤੁਸੀਂ ਚਾਹ, ਪਾਣੀ, ਰੋਟੀ ਜੋ ਆਪਦਾ ਖਾਣਾ ਹੈ ਖਾ ਲੈਣਾ ਹੈਗਾ, ਠੀਕ ਹੈ। ਇਹ 3 ਦਿਨ ਖਾਣਾ, ਜਿਵੇਂ ਸੈਚਰਡੇ, ਸੰਡੇ, ਮੰਡੇ, ਹਨਾ, ਇਹ 3 ਦਿਨ ਖਾਣਾ, ਫਿਰ ਬੰਦ ਕਰ ਦੇਣਾ, ਫਿਰ ਅਗਲੇ ਹਫਤੇ ਫਿਰ ਸੈਚਰਡੇ, ਸੰਡੇ, ਮੰਡੇ, ਇਦਾਂ ਹੈ। ਕਿਸੇ ਵੀ ਦਿਨ ਤੁਸੀਂ ਕਰ ਲਓ, ਮਤਲਬ ਕਿ 3 ਦਿਨ ਕਰਨਾ ਇਹ। ਇਹਦੇ ਨਾਲ ਖੁਦ ਸਾਡੇ ਬੇਬੇ ਜੀ 95 ਸਾਲ ਦੇ ਨੇ, ਉਹਨਾਂ ਦੀਆਂ ਖੁਦ ਦੀਆਂ ਪੱਥਰੀਆਂ, ਮਤਲਬ ਕਿ ਪਤਾ ਹੀ ਨਹੀਂ ਉਹਨਾਂ ਨੂੰ ਅੱਜ ਤੱਕ ਵੀ ਹਾਂ ਕਿੱਥੇ ਗਈਆਂ, ਉਹ ਕੀ ਹੋਈਆਂ ਨਹੀਂ, ਉਹਨਾਂ ਦੀਆਂ ਇੰਨੀਆਂ ਪੱਥਰੀਆਂ ਤੇ ਕਿ ਡਾਕਟਰਾਂ ਨੇ ਵੀ ਆਪਰੇਸ਼ਨ ਨੂੰ ਜਵਾਬ ਦੇ ਦਿੱਤਾ ਸੀ। ਇੰਨਾ ਬੈਨੀਫਿਟ ਹੈ। ਪਰ ਜਿਹਨੂੰ ਗਰਮੈਸ਼ ਹੁੰਦੀ ਹੈ, ਕਈ ਵਾਰੀ ਹੁੰਦਾ ਵੀ ਆਪਣੇ ਗਰਮੈਸ਼ ਹੋ ਜਾਂਦੀ ਹੈਗੀ, ਤਾਂ ਉਹ ਤੁਸੀਂ ਆਂਵਲੇ ਦਾ ਪਾਊਡਰ ਜਾਂ ਆਂਵਲੇ ਦਾ ਮੁਰੱਬਾ, ਇਹ ਮੇਰੀਆਂ ਭੈਣਾਂ ਖਾਣਾ ਸ਼ੁਰੂ ਕਰੋ, ਕਿਉਂਕਿ ਤੁਸੀਂ ਜਿਹੜੇ ਦਵਾਈਆਂ ਲੈਂਦੇ ਹੋ ਨਾ ਅੰਗਰੇਜ਼ੀ, ਉਹ ਤੁਹਾਨੂੰ ਹੋਰ ਜ਼ਿਆਦਾ ਇਫੈਕਟ ਕਰਨਗੀਆਂ। ਤੇ ਬਾਕੀ ਤੁਸੀਂ ਆਪਣਾ ਖਾਣ ਪੀਣ, ਹਰੀਆਂ ਸਬਜ਼ੀਆਂ, ਸਲਾਦ ਵਗੈਰਾ ਇਹ ਜ਼ਿਆਦਾ ਹਨਾ ਕਰੋ, ਲਿਕੁਇਡ ਚੀਜ਼ਾਂ ਜ਼ਿਆਦਾ ਖਾਓ। ਤੇ ਇੱਕ ਨਾ ਜ਼ਿਆਦਾਤਰ ਇਹ ਜਿਹੜੀ ਆਪਣੇ ਬਣਦੀਆਂ ਨੇ ਨਾ ਰਸੌਲੀਆਂ, ਇਹ ਆਪਣੇ ਥੋੜ੍ਹੀਆਂ ਜਿਹੀਆਂ ਗਲਤੀਆਂ ਕਰਕੇ, ਹੁਣ ਮੈਂ ਤਾਂ ਕਲੀਅਰ, ਹੁਣ ਮੈਂ ਡਾਕਟਰ ਹੋਣ ਦੀ ਤਰ੍ਹਾਂ ਦੱਸਾਂ ਤੁਹਾਨੂੰ ਹਨਾ, ਤਾਂ ਫਿਰ ਬੱਚੇ ਵੀ ਵੀਡੀਓ ਦੇਖਦੇ ਨੇ, ਮੈਂ ਤੁਹਾਨੂੰ ਕਲੀਅਰ ਤੌਰ ਤੇ ਇਸ ਚੀਜ਼ ਨੂੰ ਨਹੀਂ ਦੱਸ ਸਕਦੀ, ਤੁਸੀਂ ਸਮਝ ਜਿਓ। ਤੇ ਇਹ ਚੀਜ਼ ਜਦੋਂ ਆਪਾਂ ਹਨਾ ਪ੍ਰੋਟੈਕਸ਼ਨ ਵਗੈਰਾ ਜੋ ਵੀ ਆ ਹਨਾ, ਆਪਣੀ ਕੋਈ ਚੀਜ਼ ਹੁੰਦੀ ਹੈ, ਤਾਂ ਉਹ ਚੀਜ਼ ਨਾਲ ਵੀ ਤੁਹਾਨੂੰ ਇਨਫੈਕਸ਼ਨ ਹੁੰਦੀ ਹੈ। ਇਹ ਇਨਫੈਕਸ਼ਨ ਹੈ, ਹੋਰ ਕੁਝ ਨਹੀਂ ਹੈਗਾ ਵੀ ਹਨਾ ਇਹ ਹੁੰਦਾ, ਕਿਉਂਕਿ ਫਿਰ ਅੱਗੇ ਜਾ ਕੇ ਇਹ ਜਿਹੜੀਆਂ ਬਣਦੀਆਂ ਨੇ ਰਸੌਲੀਆਂ, ਇਹ ਕੈਂਸਰ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਤਾਂ ਕਿ ਤੁਸੀਂ ਇਸ ਚੀਜ਼ ਤੋਂ ਬਚ ਸਕੋ, ਤਾਂ ਜੋ ਮੈਂ ਤੁਹਾਨੂੰ ਪਰਹੇਜ਼ ਦੱਸੇ ਨੇ, ਜੋ ਮੈਂ ਤੁਹਾਨੂੰ ਖਾਣ ਨੂੰ ਦੱਸਿਆ, ਇਹ ਘੱਟੋ ਘੱਟ ਤੁਸੀਂ 1-1.5 ਮਹੀਨਾ ਕਰਕੇ ਦੇਖਿਓ, ਫਿਰ ਆਪਣਾ ਟੈਸਟ ਕਰਵਾਇਓ ਹਨਾ। ਤੇ ਇੱਕ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਸਲਾਹ ਦੇਵਾਂਗੀ ਕਿ ਤੁਸੀਂ ਹੈਮੋਪੈਥੀ ਦੀ ਦਵਾਈ ਇਸ ਚੀਜ਼ ਬਾਰੇ ਵਰਤਣੀ ਸ਼ੁਰੂ ਕਰੋ। ਕੋਈ ਵੀ ਵਧੀਆ ਡਾਕਟਰ ਤੁਸੀਂ ਪਤਾ ਕਰ ਲਓ, ਤੁਹਾਡੇ ਲਵੇ ਲਾਉਣੇ ਹੈਗੇ ਨੇ ਨਾ, ਜਿਵੇਂ ਸੰਗਰੂਰ ਵੀ ਹੈਗੇ ਨੇ, ਪਟਿਆਲੇ ਵੀ ਹੈਗੇ ਨੇ ਹਨਾ। ਤੇ ਇਦਾਂ ਤੁਸੀਂ ਕਿਸੇ ਵੀ ਚੀਜ਼ ਨੂੰ ਡਾਕਟਰ ਦੀ ਨਾ ਸਲਾਹ ਲੈ ਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ, ਜੇ ਕੋਈ ਜਿਵੇਂ ਪਟਿਆਲੇ ਜਾਂ ਸੰਗਰੂਰ ਦੇ ਲਾਗੇ ਤਾਗੇ ਜਿਹੜੇ ਹੈਮੋਪੈਥੀ ਦੇ ਡਾਕਟਰ ਨੂੰ ਮੈਂ ਜਾਣਦੀ ਹਾਂ, ਤੇ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਵੀ ਸੈਂਡ ਕਰ ਦੂੰਗੀ ਤੇ ਦੱਸ ਦੂੰਗੀ ਕਿ ਉਹ ਡਾਕਟਰ ਸੀਨੀਅਰ ਨੇ, ਬਿਲਕੁਲ ਲਾਲਚੀ ਨਹੀਂ ਹੈਗੇ, ਤੁਹਾਨੂੰ ਬਿਲਕੁਲ ਕਲੀਅਰ ਚੀਜ਼ ਦੱਸਣਗੇ ਤੇ ਬਿਲਕੁਲ ਤੁਸੀਂ ਠੀਕ ਹੋਵੋਗੇ। ਕਿਉਂਕਿ ਮੈਂ ਅੱਜ ਤੱਕ ਐਲੋਪੈਥੀ ਦੀ ਦਵਾਈ ਬਿਲਕੁਲ ਨਹੀਂ ਲੈਂਦੀ। ਮੈਂ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਮੈਂ ਉਹੀ ਦਵਾਈ ਲੈਂਦੀ ਹਾਂ ਤੇ ਡਾਕਟਰ ਬਹੁਤ ਸਿਆਣੇ ਨੇ। ਤਾਂ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਦੂਸਰੇ channel Kiran cooking and stitching ਤੇ ਮੈਂ ਔਲਿਆਂ ਦੀ ਵੀਡੀਓ ਪਾ ਰਹੀ ਹਾਂ, ਜਿਹੜੇ ਕਿ ਅੱਜ ਕੱਲ ਔਲਿਆਂ ਦਾ ਅਚਾਰ ਹਨਾ ਉੱਲੀ ਲੱਗ ਕੇ ਖਰਾਬ ਹੋ ਰਿਹਾ, ਤੇ ਉਹਦੀ ਵੀਡੀਓ ਅੱਜ ਮੈਂ ਅਪਲੋਡ ਕਰਨੀ ਹੈ। ਤਾਂ ਤੁਸੀਂ ਉਸ ਤਰੀਕੇ ਨਾਲ ਪਾਣਾ, ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਵੇਗਾ। ਤਾਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।